ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਪੇਜ ਕੇਵਲ ਸੱਚ ਦੇ ਨਾਲ ਜੁੜਨ ਦੇ ਲਈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਮੁੰਡੇ ਦੀ, ਫਤਿਹਪੁਰ ਦਾ ਮੁੰਡਾ ਅੱਜ ਕੱਲ੍ਹ ਬਹੁਤ ਸੁਰਖੀਆਂ ਦੇ ਵਿੱਚ ਆ, ਜਿਹਦਾ ਨਾਮ ਆ ਵਿਕਾਸ ਦਿਵੇਦੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਭਾਰਤ ਦੇਸ਼ ਇੱਕ, ਜਿਵੇਂ ਕਹਿੰਦੇ ਨੇ ਵੀ ਪਹਿਲਾਂ ਤੋਂ ਹੀ ਲਾ ਲਓ ਵੀ ਚਮਤਕਾਰਾਂ ਦਾ, ਵਹਿਮਾਂ ਦਾ, ਭਰਮਾਂ ਦਾ ਇੱਕ ਦੇਸ਼ ਆ, ਹਨਾ। ਤੇ ਖਾਸ ਕਰਕੇ ਸੱਪਾਂ ਦੇ ਨਾਲ ਤਾਂ ਜ਼ਿਆਦਾ ਹੀ ਕੁਛ ਚਮਤਕਾਰਾਂ ਵਾਲਾ ਦੇਸ਼ ਕਿਹਾ ਜਾਂਦਾ ਇਹਨੂੰ। ਤੇ ਸੱਪਾਂ ਦੇ ਉੱਪਰ ਇੱਥੇ ਕਿੰਨੀਆਂ ਹੀ ਫਿਲਮਾਂ ਵੀ ਬਣ ਚੁੱਕੀਆਂ ਨੇ, ਜਿਵੇਂ ਕਿ ਨਗੀਨਾ ਲਾ ਲਓ, ਨਾਗਿਨ ਲਾ ਲਓ, ਹਨਾ। ਵੀ ਜਿਵੇਂ ਇੱਕ ਪਹਿਲਾਂ ਦੀ ਇੱਕ ਕਹਾਵਤ ਬਣੀ ਵੀ ਆ ਜੀ, ਆਖੇ ਜੇ ਸੱਪਾਂ ਦੇ ਜੋੜੇ 'ਚ ਇੱਕ ਸੱਪ ਨੂੰ ਮਾਰ ਦਿਓ ਤਾਂ ਸੱਪਣੀ ਆ ਕੇ ਬਦਲਾ ਲੈਂਦੀ ਆ, ਇੱਦਾਂ ਬੋਦਾ ਨਾਗ ਦੇ ਵਿੱਚੋਂ ਨਾਗਣੀ ਨੂੰ ਆ ਕੇ ਬਦਲਾ ਲੈਂਦੀ ਆ, ਨਾਗਣੀ ਨੂੰ ਮਾਰ ਦਿਓ ਨਾਗ ਬਦਲਾ ਲੈਂਦਾ। ਬਹੁਤ ਭਿੰਨ ਭਿੰਨ ਪ੍ਰਕਾਰ ਦੀਆਂ ਕ- ਆਪਣੇ ਕਹਾਵਤਾਂ ਬਣੀਆਂ ਹੋਈਆਂ ਨੇ। ਤੇ ਅੱਜ ਕੱਲ੍ਹ ਇੱਕ ਬਹੁਤ ਹੀ ਵਿਸ਼ਾ ਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ ਇੱਕ ਮੁੰਡਾ ਗਾ ਫਤਿਹਪੁਰ, ਉੱਤਰ ਪ੍ਰਦੇਸ਼ ਦੇ ਵਿੱਚ ਕਸਬਾ, ਉੱਥੇ ਦਾ ਮੁੰਡਾ ਗਾ ਵਿਕਾਸ ਤ੍ਰਿਵੇਦੀ, ਤੇ ਉਹਨੂੰ ਹੁਣ ਸੱਤ ਵਾਰ ਕੱਟ ਚੁੱਕਿਆ ਸੱਪ, ਤੇ ਇੱਕੋ ਸੱਪ ਵਾਰ-ਵਾਰ ਕੱਟਦਾ ਉਹਨੂੰ। ਤੇ ਇਹ ਸਿਲਸਿਲਾ ਦੋ ਜੂਨ ਤੋਂ ਚੱਲਦਾ ਆ ਰਿਹਾ। ਤੇ ਜਦੋਂ ਉਹਨੂੰ ਤੀਜੀ ਕਿ ਚੌਥੀ ਵਾਰ ਕੱਟਿਆ, ਉਦੋਂ ਬਾਅਦ ਚ ਤੁਹਾਨੂੰ ਪਤਾ ਹੀ ਹੈ ਕਿ ਮੀਡੀਆ ਨੂੰ ਪਤਾ ਲੱਗ ਜਾਂਦਾ। ਤੇ ਉਸ ਤੋਂ ਬਾਅਦ ਉਹ ਤਾਂ ਕਹਿੰਦੇ ਵੀ ਉਹਨੂੰ ਹੁਣ ਤੱਕ ਸੱਤ ਵਾਰ ਕੱਟ ਚੁੱਕਿਆ ਸੱਪ, ਤੇ ਸੱਤੇ ਵਾਰ ਉਹ ਠੀਕ ਹੋ ਗਿਆ। ਤੇ ਹੁਣ ਕੁਛ ਵੀ ਆਪਾਂ ਸੁਣਦੇ ਹਾਂ, ਕਰਦੇ ਹਾਂ ਤੇ ਉਹਦੀ ਤਹਿ ਤੱਕ ਜਾਂਦੇ ਹਾਂ ਆਪਾਂ ਵੀਡੀਓ ਦੇ। ਤੇ ਸੋ ਮੀਡੀਆ ਵੀ ਉੱਥੇ ਪਹੁੰਚ ਗਿਆ। ਤੇ ਗਾਹਾਂ ਕੁਛ ਗੱਲ ਕਰਨ ਤੋਂ ਪਹਿਲਾਂ ਆਹ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ।
दो जून को पहली बार सांप ने काटा जब मैं अपने बिस्तर बिछा रहा था। इसके बाद में शनिवार संडे लगातार बाइट कर रहा है मेरे ऊपर। और तीसरी बार तो हमें ऐसा सपना आया था उस मतलब रात में कि हम आपको नौ बार काटेंगे तीसरी बार में। तो ये बात हमने अपने परिजन को बताई, माता जी को बताई, पिताजी को बताई, चाचा को बताई, सबको मैंने ये बात उनके संज्ञान में डाली। इसके बाद में जब चौथी बार, तो पहली बार तो काटा तो हमें ये लगा था कि ऐसे बारिश का मौसम चल रहा है, निकल आया होगा, पैर पड़ गया होगा तो काट लिया। दूसरी बार ये लगा कि शायद पैर पड़ गया हो, इसकी वजह से काट लिया हो, ठीक। और तीसरी बार जब मेरे साथ ये हादसा हुआ तब हमको ये लगा कि ये कोई मतलब ऐसे नहीं काट रहा है, कोई ना कोई इसका पीछे का राज है। फिर इसके बाद चौथी बार काटा, पांचवी बार काटा, छठवीं बार काटा, सातवीं बार सातवीं बार जब काटा तब उसका दिन चेंज हो गया।
सातवीं बार किस दिन काटा आपको?
सातवीं बार इसने हमें बृहस्पतिवार को काटा।
क्या ऐसा भी है कि काटने के पहले आपको पूर्वाभास होता है?
काटने के पहले हमें चार पाँच घंटे पहले से आभास हो जाता है कि आज के दिन हमें काटेगा। हम अपने
ਹਾਂਜੀ ਦੋਸਤੋ, ਦੇਖ ਲਈ ਵੀਡੀਓ। ਇੱਥੇ ਮੁੰਡਾ ਜਿਹੜਾ ਵਿਕਾਸ ਤ੍ਰਿਵੇਦੀ ਆ, ਇਹ ਕਹਿ ਰਿਹਾ ਵੀ ਮੈਨੂੰ ਹੁਣ ਤੱਕ ਸੱਤ ਵਾਰ ਸੱਪ ਕੱਟ ਚੁੱਕਿਆ ਤੇ ਕੱਟਦਾ ਮੈਨੂੰ ਬ੍ਰਹਸਪਤੀਵਾਰ ਵਾਲੇ ਦਿਨ ਆ, ਮਤਲਬ ਕਿ ਵੀਰਵਾਰ ਵਾਲੇ ਦਿਨ ਆ, ਜਿਵੇਂ ਉਹ ਕਹਿ ਰਿਹਾ। ਤੇ ਦੋ ਜੂਨ ਦਾ ਇਹ ਸਿਲਸਿਲਾ ਚੱਲ ਰਿਹਾ। ਤੇ ਉਹ ਕਹਿ ਹੁਣ ਇਹਦੇ ਵਿੱਚ ਵੀਡੀਓ 'ਚ ਉਹ ਮੁੰਡਾ ਇਹ ਕਹਿ ਰਿਹਾ ਬਈ ਹੁਣ ਮੈਨੂੰ ਜਦੋਂ ਨੌਵੀਂ ਵਾਰ ਕੱਟੂਗਾ, ਵੀ ਮੈਨੂੰ ਸੁਪਨਾ ਆਇਆ ਵੀ ਜਦੋਂ ਮੈਨੂੰ ਨੌਵੀਂ ਵਾਰ ਇਹ ਕੱਟੂਗਾ ਤਾਂ ਮੈਨੂੰ ਉਹ ਨਾਲ ਲੈ ਜਾਊਗਾ ਆਪਦੇ, ਵੀ ਮੈਨੂੰ ਸੁਪਨਾ ਆਇਆ। ਤੇ ਇਹ ਵੀਡੀਓ 'ਚ ਤੁਸੀਂ ਦੇਖਿਆ ਹੀ ਆ ਵੀ ਉਹ ਕੀ ਕਹਿ ਰਿਹਾ ਹਨਾ। ਤੇ ਇਹ ਸਾਰਾ ਜਦੋਂ ਇੱਕ ਚਰਚਾ ਦਾ ਵਿਸ਼ਾ ਬਣ ਗਿਆ, ਬਹੁਤ ਵੱਡੀ ਹੂਲ ਚਲੀ ਗਈ ਗੱਲ ਨੂੰ। ਤੇ ਮੌਜੂਦਾ ਹਾਲੇ ਹੈਗਾ ਉੱਥੇ ਉਹ ਮੁੰਡਾ, ਹਾਲੇ ਤਾਂ ਉਹਨੂੰ ਦੋ ਵਾਰ ਕੱਟਣਾ ਸੱਪ ਨੇ, ਤੇ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਉਸ ਤੋਂ ਬਾਅਦ ਇਹ ਜਿਹੜੀ ਗੱਲਬਾਤ ਆ, ਕਿਉਂਕਿ ਬਹੁਤ ਵੱਡਾ ਵਿਸ਼ਾ ਬਣ ਗਈ, ਹਰੇਕ ਹਰੇਕ ਦੇ ਮੂੰਹੋਂ ਇਹੀ ਗੱਲ ਚੱਲਦੀ ਆ, ਤੇ ਖਾਸ ਕਰਕੇ ਉੱਥੇ ਲੋਕਲ ਏਰੀਏ 'ਚ। ਤੇ ਫਿਰ ਇਹ ਗੱਲ ਜ਼ਿਲ੍ਹਾ ਪ੍ਰਸ਼ਾਸਨ ਕੋਲ ਵੀ ਗਈ ਆ, ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਟੀਮ ਗਠਿਤ ਕਰਤੀ ਵੀ ਇਹ ਮੁੱਦੇ ਦੀ ਜੜ੍ਹ ਤੱਕ ਜਾਓ। ਤੇ ਇਹ ਇਸ ਵਿਸ਼ੇ ਤੇ ਇੱਕ ਵੀਡੀਓ ਪਹਿਲਾਂ ਦੇਖੋ ਤੁਸੀਂ, ਫਿਰ ਗੱਲ ਕਰਦੇ ਹਾਂ।
चौबीस साल के विकास का मामला इन दिनों सुर्खियों में बना हुआ है। विकास को करीब सात बार सांप काट चुका है पिछले चालीस दिनों में। तो बार बार सांप के काटने के मामले में जिला प्रशासन अलर्ट हो गया है और अब सीएमओ की अगुवाई में दो से तीन डॉक्टरों की एक टीम बनाई गई है, जो कि अड़तालीस घंटे के अंदर जांच कर अपनी रिपोर्ट सौंपेगी। दरअसल विकास को चालीस दिन के अंदर सात बार सांप डस चुका है। इस बार उसकी हालत गंभीर हो गई थी। प्राइवेट हॉस्पिटल में उसका इलाज चला, हालांकि अभी वो घर पहुंच गया है। अब इस घटना को लेकर फतेहपुर के सीएमओ डॉक्टर राजीव नैनगिरी का बयान सामने आया है। उन्होंने ये कहा है कि अभी ये पता लगाने की जरूरत है कि क्या ये वास्तव में एक सांप है जो उसे बार बार काट रहा है। हमें उस डॉक्टर की क्षमता भी देखनी होगी जो कि इसका इलाज कर रहा है। हर शनिवार को किसी व्यक्ति को सांप द्वारा काटा जाना और उस व्यक्ति का हर बार एक ही अस्पताल में भर्ती होना और सिर्फ एक ही दिन में ठीक हो जाना, ये बहुत अजीब लगता है। और इसी कारण हमने इस मामले की जांच के लिए एक टीम बनाने के बारे में सोचा है, जिसके बाद मैं लोगों को
ਹਾਂਜੀ ਦੋਸਤੋ, ਦੇਖੀਏ ਵੀਡੀਓ। ਇਹ ਵੀਡੀਓ ਦੇ ਵਿੱਚ ਇਹ ਖਬਰ ਦੇ ਰਹੇ ਨੇ ਵੀ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਇੱਕ ਕਮੇਟੀ ਬਣਾਤੀ, ਵੀ ਉਹ ਕਹਿੰਦੇ ਨੇ ਵੀ ਇਹਦੇ ਧੁਰ ਤੱਕ ਜਾਇਆ ਜਾਊਗਾ ਵੀ ਇਹਦੇ ਵਿੱਚ ਕੀ ਗੱਲ ਆ, ਕੀ ਅਸਲੀ ਸੱਚਾਈ ਆ। ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਅਸੀਂ ਸੀਐਮਓ ਨੂੰ ਦੇਤਾ ਇਹ ਮੁੱਦਾ, ਮੁੱਖ ਜਿਹੜਾ ਸਰਜਨ ਆ, ਵੀ ਉਹ ਦੇਖੂਗਾ। ਕਿਉਂਕਿ ਵੀ ਜਿਹੜਾ ਡਾਕਟਰ ਪਹਿਲਾਂ ਮੁੰਡੇ ਨੂੰ ਬਚਾ ਰਿਹਾ, ਉਹਦੀ ਕਾਬਲੀਅਤ ਵੀ ਦੇਖਣੀ ਪੈਣੀ ਆ ਵੀ ਉਹਦੇ ਕੀ ਦੇਖਿਆ, ਕਿਵੇਂ ਦਵਾਈ ਦਿੱਤੀ ਆ, ਵੀ ਵਾਕਈ ਉਹ ਸੱਪ ਦਾ ਕੱਟਿਆ ਹੋਇਆ ਸੀ, ਵੀ ਇਹਦੇ ਐਨ ਜੜ ਤੱਕ ਜਾਇਆ ਜਾਊਗਾ।
ਚਲੋ ਦੋਸਤੋ, ਮੁੱਕ ਦੀ ਗੱਲ ਵੀ ਚਲੋ ਹੋ ਜੂ ਸਾਰਾ ਕੁਝ। ਕਹਿਣ ਦਾ ਮਤਲਬ ਤੇ ਇਹ ਆ ਵੀ ਆਪਣੇ ਦੇਸ਼ 'ਚ ਇਹ ਕੁਛ ਹੀ ਹੁੰਦਾ ਹਨਾ, ਵੀ ਮੈਨੂੰ ਸੱਪ ਨੇ, ਸੱਪ ਸੱਪਣੀ ਸੀਗੇ ਦੋ ਜੀ, ਇੱਕ ਮਰ ਗਿਆ, ਉਹਨੇ ਉਹ ਕੱਟ ਲਿਆ ਆ ਉਹ ਆ। ਤੇ ਦੋਸਤੋ ਵੀ ਜ਼ਿਆਦਾ ਨਾ ਬੋਲਦੇ ਵੀਡੀਓ ਬਾਰੇ, ਤੇ ਹੁਣ ਤੁਸੀਂ ਆਪੋ ਆਪਣੇ ਵਿਚਾਰ ਦਿਓ ਵੀ ਕੀ ਇਹ ਗੱਲ ਸੱਚ ਆ ਕਿ ਝੂਠ ਆ, ਕੀ ਇਹ ਸਭ ਵਹਿਮ ਆ ਕਿ ਜਾਣ ਕੇ ਲਾਈਮਲਾਈਟ 'ਚ ਆਉਣ ਦਾ ਮੁ- ਮੁੱਦਾ ਗਾ। ਸਾਰੇ ਆਪਣੇ ਕੀ- ਆਪੋ ਆਪਣੇ ਕੀਮਤੀ ਵਿਚਾਰ ਜ਼ਰੂਰ ਦਿਓ ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤੇ ਤਦ ਤੱਕ ਲਈ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।